ਊਧਮ ਸਿੰਘ ਬਾਰੇ ਕੋਈ ਗੱਲਬਾਤ ਸੁਣਾਓ ਜੀ ਸਾਨੂੰ ਪੁਰਾਣੀ।
ਊਧਮ ਸਿੰਘ ਬਾਰੇ ਜੀ, ਇਹ ਰਾਤ ਨੂੰ ਮੈਂ ਮੇਰੀ ਦਾਦੀ ਲਵੇ ਰਿਹਾ ਕਰਦਾ ਸੀ ਜੀ। ਮੇਰੀ ਦਾਦੀ ਪਾਸ ਮੈਂ ਰਿਹਾ ਕਰਦਾ ਸੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਹਾਂਜੀ ਦੱਸੋ।
ਉਸ ਤੋਂ ਬਾਅਦ ਉਹ ਮੈਨੂੰ ਗੱਲਾਂ ਸੁਣਾਇਆ ਕਰਦੀ ਵੀ ਰਾਤ ਨੂੰ ਦਸ ਗਿਆਰਾਂ ਵਜੇ ਮੇਰੇ ਲਵੇ ਆਉਂਦਾ ਸੀ ਕੋਈ, ਮੈਂ ਪੰਦਰਾਂ ਸੋਲਾਂ ਸਾਲ ਦਾ ਸੀ ਜਦ।
ਅੱਛਾ ਜੀ।
ਉਹ ਕਿਹਾ ਕਰਦੀ ਵੀ ਆਉਂਦਾ ਰਾਤ ਨੂੰ ਆਉਂਦਾ ਗਿਆਰਾਂ ਬਾਰਾਂ ਵਜੇ। ਕਹਿੰਦੀ ਮੈਨੇ ਕਿਹਾ ਵੀ ਵੀਰ ਤੂੰ ਇਸ ਵਕਤ ਨਾ ਆਇਆ ਕਰ, ਤੂੰ ਨੇ ਰਾਤ ਨੂੰ ਨਾ ਆਇਆ ਕਰ, ਤੈਨੂੰ ਕੋਈ ਮਾਰ ਦੇਗਾ। ਉਹ ਕਹਿੰਦੀ ਭੋਲੀ ਬੀਬੀ, ਮੈਨੂੰ ਕੌਣ ਮਾਰਨ ਵਾਲਾ ਜੰਮਿਆ, ਮੇਰੇ ਲਵੇ ਕੋਈ ਨਹੀਂ ਲੱਗਦਾ ਹੈਗਾ। ਨੋਟ ਬਣਾਉਣੀ ਮਸ਼ੀਨ ਪਾਸ ਹੁੰਦੀ ਸੀ ਜੀ। ਤਾਂ ਉਹ ਆ ਕੇ ਦੋ ਵਾਰੀ ਆਇਆ ਜੀ ਮੇਰੀ ਦਾਦੀ ਲਵੇ, ਮੁੜ ਕੇ ਨਹੀਂ ਆਇਆ ਜੀ ਉਹ ਫਿਰ ਦੋ ਵਾਰੀ ਆਇਆ ਸਿਰਫ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਜਦ ਅਸਥੀਆਂ ਆਈਆਂ ਆਪਣੇ ਸਟੇਡੀਆਂ 'ਚ, ਉੱਥੇ ਸੰਸਕਾਰ ਕਰਿਆ ਗਿਆ ਊਧਮ ਸਿੰਘ ਕਾ। ਉਸ ਤੋਂ ਬਾਅਦ ਜਦ ਗਿਆਨੀ ਜੈਲ ਸਿੰਘ ਨੇ ਸੰਸਕਾਰ ਕੀਤਾ ਸੀ ਜੀ, ਚੰਨਣ ਕੀ ਲੱਕੜੀ ਨਾਲ, ਦੇਸੀ ਘੀ ਕੇ ਪੀਪਿਆਂ ਨਾਲ, ਹਾਂਜੀ। ਉੱਥੇ ਪਹਿਲਾਂ ਪੁਲਿਸ ਨੇ ਸਲਾਮੀ ਲਿੱਤੀ, ਉਸ ਤੋਂ ਬਾਅਦ ਫਿਰ ਸੰਸਕਾਰ ਕੀਤਾ ਗਿਆ ਚੰਨਣ ਕੀ ਲੱਕੜੀ ਨਾਲ। ਅਤੇ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਫਿਰ ਦੋ ਦੋ ਦਿਨਾਂ ਬਾਅਦ ਫਿਰ ਫੁੱਲ ਚੁੱਕੇ ਗਏ ਜੀ। ਫੁੱਲ ਚੁੱਕ ਕੇ ਮੈਨੇ ਗਾਗਰਾਂ 'ਚ ਪਾ ਦੇ ਸਾਰਿਆਂ ਗਾਗਰਾਂ 'ਚ, ਜਿਹਨੂੰ ਆਪਾਂ ਗਾਗਰਾਂ ਕਿਹਾ ਜਾਂਦਾ, ਤੁਸੀਂ ਜਾਣਦੇ ਹੋਵੋਗੇ। ਉਹ ਤ- ਤਿੰਨ ਚਾਰ ਗਾਗਰਾਂ ਸੀਆਂ, ਚਾਰ ਪੰਜ, ਉਹਨਾਂ 'ਚ ਮੈਨੇ ਥੋੜ੍ਹੇ ਥੋੜ੍ਹੇ ਕਰਕੇ ਮੈਨੇ ਫੁੱਲ ਉਹਨਾਂ ਦੇ ਵਿੱਚ ਪਾ ਦਿੱਤੇ। ਪਾ ਕੇ ਮੈਨੇ ਉਹ ਮੂਹਰੇ ਬੰਨ੍ਹ ਦਿੱਤੇ ਰ- ਚਿੱਟੇ ਚਿੱਟੇ ਲ- ਲੱਠੇ ਨਾਲ ਬੰਨ੍ਹ ਕੇ। ਫਿਰ ਗਾਗਰਾਂ ਕੋਈ ਹਰਿਦੁਆਰ ਨੂੰ ਬਾਗੀ, ਕੋਈ ਕੀਰਤਪੁਰ ਨੂੰ ਬਾਗੀ, ਕੋਈ ਅਨੰਦਪੁਰ ਨੂੰ ਬਾਗੀ। ਇਹ ਸਾਰਾ ਜਿ- ਜਿਵੇਂ ਆਪਾਂ ਕਹਿੰਦੇ ਹਾਂ ਨਗਰ ਕੀਰਤਨ ਬਣ ਬਣ ਕੇ ਜਾ ਕੇ ਗਿਆ ਇਹਨਾਂ ਦਾ, ਤਿੰਨੇ ਚਾਰੇ ਗਾਗਰਾਂ ਦਾ। ਬਹੁਤ ਬਹੁਤ ਹੋਇਆ ਜੀ, ਬਹੁਤ ਜੋ ਵੀ ਹੋਇਆ ਕੰਮ। ਜਦ ਮੇਰੀ ਦਾਦੀ ਦਾ ਗੁਜ਼ਰ ਚੁੱਕੀ ਸੀ ਜੀ, ਉਸ ਤੋਂ ਬਾਅਦ ਫਿਰ ਇਹੀ ਆਏ ਤੇ ਗਿਆਨੀ ਜੈਲ ਸਿੰਘ, ਇਹ ਆਪਣੇ ਘਰੇ ਆਏ ਸੀ ਜੀ। ਹਾਂਜੀ।
ਠੀਕ ਹੈ ਜੀ।
ਉਹ ਤਾਂ ਦੇਖੋ ਜੀ, ਛੋਟੇ ਹੁੰਦੇ ਜੀ ਉਹਨਾਂ ਨੂੰ ਯਤੀਮਖਾਨੇ ਛੱਡਿਆ ਗਿਆ ਜੀ, ਤੇ ਉਹਨੇ ਛੋਟੇ ਹੁੰਦੇ ਨੇ ਮਾਂ-ਬਾਪ ਗੁਜ਼ਰ ਗਏ ਸੀ। ਇੱਕ ਉਹਨਾਂ ਦਾ ਭਾਈ ਸੀ ਸਾਧੂ ਸਿੰਘ, ਉਹ ਵੀ ਗੁਜ਼ਰ ਗਿਆ ਸੀ ਜੀ। ਜਿਹੜੀ ਸਾਡੀ ਪੜਦਾਦੀ ਸੀ ਜੀ, ਇਹਨੇ ਵੀ ਵਿਚਾਰੀ ਨੂੰ ਮਾਮਿਆਂ ਨੇ ਪਾਲਿਆ ਪਲੋਸਿਆ ਜੀ, ਤੇ ਉਹਨਾਂ ਨੇ ਇਹਦੀ ਸ਼ਾਦੀ ਕੀਤੀ ਜੀ ਸਾਡੀ ਪੜਦਾਦੀ ਦੀ ਜੀ। ਜਿਹੜੀ ਸਾਨੂੰ ਇਤਿਹਾਸ ਸਾਡੀ ਦਾ ਪੜਦਾਦੀ ਨੇ ਗੱਲਾਂ ਦੱਸੀਆਂ ਨੇ ਬਾਪੂ ਜੀ ਨੂੰ ਤੇ ਮੈਨੂੰ ਜੀ। ਇਹ ਤਾਂ ਗਰੀਬ, ਬਹੁਤ ਗਰੀਬ ਪ- ਪਰਿਵਾਰ ਸੀ ਜੀ। ਜਿੰਨੀ ਇਹਨੇ ਗਰੀਬੀ ਦੇਖੀ ਹੈ, ਕਿਸੇ ਨੇ ਨਹੀਂ ਗਰੀਬੀ ਦੇਖੀ ਇਹਨਾਂ ਨੇ ਜੀ।
ਤੇ ਅੰਮ੍ਰਿਤਸਰ ਵੀ ਚਲੇ ਗਏ ਸੀ?
ਅੰਮ੍ਰਿਤਸਰ ਚਲੇ ਗਏ, ਪੜ੍ਹਾਈ ਕੀਤੀ ਉਹਨਾਂ ਨੇ ਜੀ। ਪੜ੍ਹਾਈ ਕਰਕੇ ਫਿਰ ਉਹ ਲੰਡਨ ਚਲੇ ਗਏ ਜੀ। ਦੋ ਤਿੰਨ ਵਾਰ ਲੰਡਨ ਚਲੇ ਗਏ। ਉੱਥੇ ਲੰਡਨ 'ਚ ਉਹਨਾਂ ਨੇ ਕੰਮ ਕੀਤਾ ਜੀ, ਜਨਰਲ ਡਾਇਰ ਦੇ ਘਰੇ ਜੀ।
ਠੀਕ ਹੈ ਜੀ। ਹੁਣ ਤੁਸੀਂ ਅਹ, ਮੌ- ਮੌਜੂਦਾ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਹਾਂਜੀ। ਅੱਤਾ ਇੱਦਾਂ ਕਰਨਾ ਜਾਣਾ ਜੀ। ਦੇਖੋ ਜੀ, ਅਸੀਂ ਮੈਂ ਵੀ ਤਾਂ ਦਿਹਾੜੀ ਕਰਦਾ, ਭਾਈ ਵੀ ਦਿਹਾੜੀ ਕਰਦਾ, ਪਾਪਾ ਤਾਂ ਹੁਣ ਬਿਮਾਰ ਰਹਿੰਦਾ ਜੀ। ਸਾਨੂੰ ਤਾਂ ਜਿਹੜੀ ਕੋਈ ਆਰਥਿਕ ਮਦਦ ਆ, ਸਾਡੀ ਮਦਦ ਮਾੜੀ ਮੋਟੀ ਕੀਤੀ ਜਾਵੇ ਜੀ। ਤੇ ਸਾਡੇ ਅਸੀਂ ਇੱਕ ਕਮਰੇ 'ਚ ਬੈਠੇ ਹਾਂ, ਆ ਕੇ ਦੇਖ ਲਓ, ਨਹੀਂ ਯਕੀਨ ਤਾਂ ਜੀ। ਮੈਂ ਤਾਂ ਇੰਨਾ ਕਹਿਣਾ ਚਾਹਣਾ ਸਰਕਾਰ ਨੂੰ ਕਿ ਸਾਡੀ ਥੋੜ੍ਹੀ ਮੋਟੀ ਮਦਦ ਕੀਤੀ ਜਾਵੇ।
ਸ਼ਹੀਦ ਊਧਮ ਸਿੰਘ ਦੀ ਜੋ ਵਾਰਸ ਨੇ, ਉਹਨਾਂ ਦਾ ਕੁਰਸੀਨਾਮਾ ਦੇਖ ਸਕਦੇ ਹੋ ਤੁਸੀਂ ਜੀ। ਕੀ ਨਾਮ ਸੀ ਮਾਤਾ ਦਾ?
ਆਸ ਕੌਰ।
ਆਸਾ ਕੌਰ ਦਾ ਜੋ ਕੁਰਸੀਨਾਮਾ ਭਾਰਤ ਸਰਕਾਰ ਵੱਲੋਂ ਉਹਨਾਂ ਨੂੰ ਘੋਸ਼ਿਤ ਕੀਤਾ ਗਿਆ ਗਾ। ਵਾਰਸ ਊਧਮ ਸਿੰਘ ਦੇ ਵਾਰਸ ਨੇ ਜੀ, ਇਹ ਪੂਰਾ ਰਿਕਾਰਡ ਇਹਨਾਂ ਕੋਲ ਪਿਆ ਗਾ। ਹਾਂਜੀ, ਜਦੋਂ ਉਹਨਾਂ ਦੀ ਸ਼ਹੀਦੀ ਹੋਈ ਆ, ਉਦੋਂ ਜਿਹੜੇ ਅੱਜ ਬਣੇ ਫਿਰਦੇ ਨੇ, ਉਦੋਂ ਭੱਜ ਗਏ ਸੀ ਸਾਰੇ?
ਹਾਂ ਜੀ ਹਾਂ, ਸਾਰੇ ਲੁੱਕ ਗਏ ਤੇ ਮੇਰੇ ਸਾਡੇ ਜਿਹੜੇ ਬਜ਼ੁਰਗ ਸੀ ਸਾਰੇ ਬਸ ਉਹਲੇ ਹੋ ਗਏ ਤੇ ਵੀ ਜਦ ਤੇ ਸਾਨੂੰ ਮਹਾਰਾਜਾ ਪੈਲਸ ਵਾਲੇ ਨੇ ਵੀ ਕਹਿ ਦਿੱਤਾ, ਮਹਾਰਾਜਾ ਜਿਹੜਾ ਵੀ ਤਾਂ ਕੋਈ ਨਹੀਂ ਹੈਗਾ ਊਧਮ ਸਿੰਘ ਕਾ।
ਅੱਛਾ ਜੀ। ਹੂੰ
ਪੁਲਿਸ ਆ ਕੇ ਮੁੜ ਗਈ ਸੀ ਵਾਪਸ।
ਅੰਗਰੇਜ਼ਾਂ ਵੇਲੇ ਅੰਗਰੇਜ਼ ਪੁਲਿਸ
ਹਾਂ ਜੀ, ਪੁਲਿਸ ਆਈ ਸੀ, ਹਾਂ ਜੀ, ਬਾਹਰੋਂ ਆਈ ਸੀ ਪੁਲਿਸ।
ਤੇ ਹੁਣ ਸਾਰੇ ਬਣੇ ਫਿਰਦੇ ਨੇ।
ਹੁਣ ਹੁਣ ਹਾਂ, ਹੁਣ ਹਰੇਕ ਬਣਿਆ ਫਿਰਦਾ ਜੀ ਊਧਮ ਸਿੰਘ।
ਅਸਲੀ ਵਾਰਸ ਤਾਂ ਤੁਸੀਂ ਹੋ।
ਹਾਂਜੀ ਹਾਂਜੀ, ਅਸਲੀ ਅਸਲੀ, ਕਿਉਂਕਿ ਸਾਡੇ ਲਵੇ ਸਬੂਤ ਆ ਜੀ ਸਾਰੇ।
ਠੀਕ ਹੈ ਜੀ, ਤੁਸੀਂ ਠੀਕ ਆ। ਹਾਂ, ਸਬੂਤ ਸਾਰੇ
ਰਾਸ਼ਟਰਪਤੀ ਤੱਕ ਵੀ ਜਾਏ ਜੀ ਅਸੀਂ, ਸਾਰੇ ਕਿਤੇ ਜਾਏ, ਦਿੱਲੀ ਵੀ ਜਾਏ ਹੈ ਜੀ।
ਸਹੀ। ਉਦੋਂ ਸਾਰੇ ਇਨਕਾਰੀ ਹੋ ਗਏ ਸੀ ਜਦੋਂ ਸ਼ਹੀਦੀ ਹੋਈ ਇਹਨਾਂ ਦੀ।
ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਹੈ।
ਖਬਰਾਂ ਤਾਂ ਬਹੁਤ ਖਬਰਾਂ ਤਾਂ ਉਦੋਂ ਚੱਲ ਰਿਹਾ ਇਕੱਤੀ ਜੁਲਾਈ ਦੀ, ਖਬਰਾਂ ਤਾਂ ਇਕੱਤੀ ਜੁਲਾਈ ਦੀ।
ਹੂੰ ਹੂੰ ਹਾਂਜੀ ਵੀਰ ਜੀ, ਤੁਸੀਂ ਸ਼ਹੀਦ ਊਧਮ ਸਿੰਘ ਆਜ਼ਾਦੀ ਘੁਲਾਟੀਏ ਦੇ ਵਾਰਸ ਹੋ, ਜੋ ਕਿ ਸਹੂਲਤਾਂ ਸਾਨੂੰ ਮਿਲਣੀਆਂ ਚਾਹੀਦੀਆਂ ਨੇ, ਮਿਲ ਰਹੀਆਂ ਨੇ ਜੀ?
ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਜੀ। ਜਿਹੜੀਆਂ ਸਹੂਲਤਾਂ ਫਰੀਡਮ ਫਾਈਟਰ ਫੈਮਿਲੀ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਮਿਲਦੀਆਂ ਨੇ, ਉਹ ਕੋਈ ਸਾਡੇ ਕੋਲ ਸਹੂਲਤ ਪਹੁੰਚ ਨਹੀਂ ਰਹੀ ਅਤੇ ਅਸੀਂ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਤੱਕ ਇਹ ਮੰਗ ਰੱਖਦੇ ਹਾਂ ਜੀ ਵੀ ਸਾਡੀ ਜਿੰਨੀ ਵੀ ਫਰੀਡਮ ਫਾਈਟਰ ਵਗੈਰਾ ਦੀ ਜੋ ਵੀ ਸਹੂਲਤ ਮਿਲਦੀ ਹੈ, ਸਾਨੂੰ ਦਿੱਤੀ ਜਾਵੇ ਜੀ, ਜਿਸ ਨਾਲ ਕਿ ਅਸੀਂ ਆਪਣੇ ਬੱਚਿਆਂ ਦਾ ਆਪਦਾ ਪਾਲਣ ਪੋਸ਼ਣ ਕਰ ਸਕੀਏ ਜੀ।
ਮੇਰੇ ਜਿਉਂਦੇ ਜੀ ਇਹਨਾਂ ਦੀ ਸੰਭਾਲ ਕੀਤੀ ਜਾਵੇ, ਇਹਨਾਂ ਦੀ ਮਦਦ ਕਰੀ ਜਾਵੇ। ਇਹਨਾਂ
ਹਾਂਜੀ, ਕੀ ਕਹੋਗੇ ਸਰਕਾਰਾਂ ਨੂੰ ਤੁਸੀਂ ਜੀ ਅੱਜ?
ਸਰਕਾਰਾਂ ਨੂੰ ਤਾਂ ਜੀ ਮੈਨੂੰ ਇਹ ਕਹਿਣਾ ਵੀ ਸਾਡੇ ਬਾਰੇ ਸੋਚਣ, ਸਾਡਾ ਪਰਿਵਾਰ, ਦੋਵੇਂ ਮੁੰਡੇ ਸਾਡੇ ਦਿਹਾੜੀ ਕਰ ਰਹੇ ਆ, ਵੀ ਇਹਨਾਂ ਬੱਚਿਆਂ ਦੀ ਬਾਂਹ ਫੜੀ ਜਾਵੇ, ਗਰੀਬ ਪਰਿਵਾਰ ਆ, ਕੋਈ ਮਦਦ ਕਰੀ ਜਾਵੇ ਹੈ ਜੀ।
ਤੁਸੀਂ ਦੇਖ ਸਕਦੇ ਹੋ ਜੀ, ਜੋ ਕਿ ਸ਼ਹੀਦ ਊਧਮ ਸਿੰਘ ਦੇ ਕੀ ਲੱਗਦੇ ਪੋਤੇ, ਪੋਤਿਆਂ ਦਾ ਪਰਿਵਾਰ ਆ ਇਹ।
ਹਾਂਜੀ।
ਤੇ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਬਾਬਾ ਰਾਮਦੇਵ ਤੇ ਹੋਰ ਵੀ ਜੋ ਵੀ ਸ਼ਖਸੀਅਤਾਂ ਨੇ, ਵੱਡੀਆਂ ਵੱਡੀਆਂ ਸ਼ਖਸੀਅਤਾਂ, ਮੰਤਰੀ ਸੰਤਰੀ, ਉਹਨਾਂ ਨਾਲ ਇਹਨਾਂ ਦੀਆਂ ਤਸਵੀਰਾਂ ਨੇ। ਬਾਕੀ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਵੀ ਇਹਨਾਂ ਨੂੰ ਹੁਣ ਤੱਕ ਕੀ ਮਿਲਿਆ ਕਿਸੇ ਤੋਂ, ਵੀ ਇਹਨਾਂ ਨਾਲ ਫੋਟੋ ਹੀ ਕਰਾਉਂਦੇ ਨੇ ਜਾਂ ਫਿਰ ਕੋਈ ਆਰਥਿਕ ਮਦਦ ਵਗੈਰਾ ਵੀ ਇਹਨਾਂ ਨੂੰ ਮਿਲਦੀ ਆ। ਹਾਂਜੀ ਭਾਈ ਜੀ, ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਸਾਨੂੰ ਮਤਲਬ ਸਵਾਮੀ ਰਾਮਦੇਵ ਜੀ ਨੇ ਪਤੰਜਲੀ ਦੇ ਵਿੱਚ ਬੁਲਾਇਆ ਸੀਗਾ ਜੀ ਅਤੇ ਬੁਲਾ ਕੇ ਮਤਲਬ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਸੱਤਰ ਰੁਪਏ ਦੀ ਲੋਈ ਪਾਉਂਦੀ ਏ, ਉਸੇ ਤਰ੍ਹਾਂ ਇਹਨਾਂ ਨੇ ਵੀ ਸਾਨੂੰ ਪਾਪਾ ਜੀ ਤੋਂ ਇੱਕ ਜੋਤ ਜਗਾਈ ਅਤੇ ਇੱਕ ਇਹਨਾਂ ਦੇ ਗਲ 'ਚ ਮਾਲਾ ਪਾ ਕੇ ਸਾਡਾ ਇਹੀ ਸਨਮਾਨ ਕੀਤਾ ਜੀ। ਪਰ ਸਾਡੀ ਮਦਦ ਅੱਜ ਤੱਕ ਕਿਸੇ ਨੇ ਕੋਈ ਕੀਤੀ ਨਹੀਂ ਹੈਗੀ ਜੀ। ਦਾਅਵੇ ਸਾਰੇ ਕਰਦੇ ਨੇ, ਪਰ ਕੀਤੀ ਹਾਲੇ ਤੱਕ ਕਿਸੇ ਨੇ ਕੁਛ ਨਹੀਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣਾ ਨਾਮ ਕੀ ਹੈ?
ਮੇਰਾ ਨਾਮ ਜੱਗਾ ਸਿੰਘ ਹੈ ਜੀ।
ਤੇ ਆਪਣਾ ਕੀ ਸੰਬੰਧ ਰਹੇ ਨੇ ਆਪਣਾ ਊਧਮ ਸਿੰਘ ਜੀ ਨਾਲ?
ਮੈਂ ਊਧਮ ਸਿੰਘ ਦੀ ਭੈਣ ਬੀਬੀ ਆਸ ਕੌਰ ਦਾ ਪੜੋਤਾ ਲੱਗਦਾ ਜੀ।
ਤੇ ਕੀ ਮੁਸ਼ਕਲਾਂ ਆਈਆਂ ਨੇ ਤੁਹਾਨੂੰ ਤੇ ਕੀ ਮੰਗ ਕਰਦੇ ਹੋ?
ਮੁਸ਼ਕਲਾਂ ਤਾਂ ਇਹੀ ਆਈਆਂ ਜੀ, ਇਕੱਤੀ ਜੁਲਾਈ ਨੂੰ ਰਾਜ ਪੱਧਰੀ ਸਮਾਗਮ ਹੁੰਦੀ ਸੁਨਾਮ ਦੇ ਵਿੱਚ, ਜਿਹਦੇ ਵਿੱਚ ਬਜ਼ੁਰਗਾਂ ਨੂੰ ਬਕਾਇਦਾ ਸਟੇਜ ਪਾਸ ਜਾਰੀ ਹੁੰਦਾ ਜੀ ਅਤੇ ਇਹਨਾਂ ਨੂੰ ਹਰ ਸਾਲ ਸੱਦਿਆ ਜਾਂਦਾ ਜੀ ਸਨਮਾਨ ਹੋਣ ਲਈ। ਪਰ ਇਸ ਵਾਰ ਕੁਝ ਅਜਿਹਾ ਕੀ ਹੋ ਗਿਆ ਵੀ ਪਾਪਾ ਜੀ ਨੇ ਕਾਗਜ਼ ਫੜਾਉਣੇ ਸੀਗੇ, ਉਹਦੇ ਸੰਬੰਧ 'ਚ ਉਹਨਾਂ ਨੇ ਇਹਨਾਂ ਨੂੰ ਪਹਿਲੇ ਨੀਚੇ ਉਤਾਰ ਦਿੱਤਾ ਅਤੇ ਇੱਕ ਕਮਰੇ 'ਚ ਟ੍ਰੇਨ ਕਰਕੇ ਰੱਖਤਾ ਜੀ। ਅਤੇ ਉਸ ਤੋਂ ਬਾਅਦ ਫਿਰ ਮੈਨੂੰ ਭੇਜੇ ਵੀ ਜੋ ਵੀ ਤੁਹਾਡਾ ਮਾਨ ਸਨਮਾਨ ਬਣਦਾ ਤੈਨੂੰ ਦਿੱਤਾ ਜਾਊਗਾ। ਅਤੇ ਜਦੋਂ ਮੈਂ ਚੜ੍ਹਿਆ, ਇਸ ਤੋਂ ਪਹਿਲਾਂ ਕਿ ਮੁੱਖ ਮੰਤਰੀ ਸਾਹਿਬ ਦਾ ਜਹਾਜ਼ ਨੀਚੇ ਉਤਰਨਾ ਸੀ ਅਤੇ ਮੈਨੂੰ ਵੀ ਨੀਚੇ ਉਤਾਰਿਆ ਗਿਆ ਅਤੇ ਮੈਨੂੰ ਵੀ ਟ੍ਰੇਨ ਕੀਤਾ ਗਿਆ ਜੀ। ਅਤੇ ਸਾਡੀ ਮੰਗ ਸਿਰਫ ਇਹੀ ਹੈ ਵੀ ਜੋ ਵੀ ਫਰੀਡਮ ਫਾਈਟਰ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਜੋ ਵੀ ਮਿਲਦਾ ਹੈ, ਉਹ ਸਾਨੂੰ ਵੀ ਸਰਕਾਰ ਵੱਲੋਂ, ਚਾਹੇ ਪੰਜਾਬ ਸਰਕਾਰ ਆ ਚਾਹੇ ਸੈਂਟਰ ਸਰਕਾਰ ਆ, ਸਾਨੂੰ ਮਾਨ ਸਨਮਾਨ ਮਿਲਣਾ ਚਾਹੀਦਾ ਹੈ।
ਹਾਂਜੀ, ਕੀ ਕਹੋਗੇ ਤੁਸੀਂ ਜੋ ਕਿ ਤੁਸੀਂ ਸਾਨੂੰ ਅੱਜ ਯਾਦ ਕੀਤਾ ਤੇ ਕਿਹੜੇ ਕਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਬਾਪੂ ਜੀ?
ਸਮਝ ਗਏ। ਉੱਥੇ ਜੀ ਮੈਂ ਸੁਨਾਮ ਤੋਂ ਹੀ ਵਗ ਗਿਆ ਜੀ। ਐਸਡੀਐਮ ਸਾਹਿਬ ਲੈ ਕੇ ਮੈਨੂੰ ਬੁਲਾ ਕੇ ਜਾ ਕੇ ਮੈਨੂੰ ਸਟੇਜ 'ਤੇ ਬਿਠਾ ਦਿੱਤਾ, ਤਾਂ ਕਿ ਮੈਨੇ ਕੋਈ ਅਰਜ਼ੀ ਦੇਣੀ ਸੀ ਸੀ ਐਮ ਸਾਹਿਬ ਨੂੰ। ਉਹ ਮੈਨੇ ਮੈਂ ਬੋਲਿਆ ਸੀ ਉਸਕੋ ਐਸਡੀਐਮ ਨੂੰ ਵੀ ਮੈਂ ਅਰਜ਼ੀ ਦੇਵਾਂਗਾ ਸੀ ਐਮ ਸਾਹਿਬ ਨੂੰ, ਕੋਈ ਗੱਲਬਾਤ ਕਰਾਂਗਾ ਨੌਕਰੀ ਬਾਰੇ। ਤਾਂ ਸੀ ਐਮ ਸਾਹਿਬ ਨੇ ਪ੍ਰਸ਼ਾਸਨ ਨੂੰ ਬੁਲਾ ਲਿਆ। ਪ੍ਰਸ਼ਾਸਨ ਨੂੰ ਬੁਲਾ ਕੇ ਮੈਨੂੰ ਥੱਲੇ ਤਾਰ ਦਿੱਤਾ। ਤਾਰ ਦਿੱਤਾ ਗਿਆ ਮੈਨੂੰ ਮੈਨੂੰ ਢਾਈ ਘੰਟੇ ਮੈਨੂੰ ਬੰਦ ਕਰ ਦਿੱਤਾ ਗਿਆ ਕਮਰੇ ਦੇ ਵਿੱਚ। ਉੱਥੇ ਢਾਈ ਘੰਟੇ ਬੈਠੇ ਰਹੇ ਮੈਂ ਅੰਦਰ ਹੀ। ਮੈਨੂੰ ਕਹਿਣ ਲੱਗੇ ਜਦੋਂ ਸੀ ਐਮ ਨਹੀਂ ਜਾਂਦਾ ਔਗਲ ਤੈਨੂੰ ਅਸੀਂ ਛੱਡਦੇ ਨਹੀਂ। ਉਸ ਤੋਂ ਬਾਅਦ ਮੈਨੂੰ ਬੋਲੇ ਤੈਨੂੰ ਸੀ ਐਮ ਸਾਹਿਬ ਉਰੇ ਆਉਣਗੇ, ਤੁਹਾਡਾ ਕੰਮ ਕਰਾਵਾਂਗੇ ਅਸੀਂ ਨੌਕਰੀ ਦਾ। ਤਾਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਕੋਈ ਸੀ ਐਮ ਸਾਹਿਬ ਨਹੀਂ ਆਏ ਉੱਥੇ।